ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਜੀ ਇਹ ਪਤੀਲੇ ਦੀ ਪੂਰੀ ਕਾਲਸ ਲਾਹ ਕੇ ਦਿਖਾਵਾਂਗੇ। ਦੇਖੋ ਜੀ ਕਿੰਨੀ ਕਾਲਸ ਆ, ਪਤੀਲੇ ਐਨ ਆਪਣਾ ਕਾਲਾ ਹੋ ਗਿਆ। ਤੇ ਬਹੁਤ ਹੀ ਸੌਖਾ ਤੇ ਸਿੰਪਲ ਤਰੀਕਾ ਆ। ਜਿਹੜੀ ਆਪਾਂ ਚੀਜ਼ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਾਂਗੇ, ਉਹ ਨਾਰਮਲੀ ਆਪਣੇ ਘਰ ਦੇ ਵਿੱਚ ਆਮ ਹੁੰਦੀ ਆ। ਦੇਖ ਸਕਦੇ ਹੋ ਤੁਸੀਂ ਪਤੀਲੇ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਵੀ ਕਿੰਨਾ ਕਾਲਾ ਪਤੀਲਾ ਆਪਣਾ। ਤੇ ਜੇ ਸਾਡੀ ਵੀਡੀਓ ਨੂੰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਚਲੋ ਜੀ, ਆਪਾਂ ਹੁਣ ਕਰਦੇ ਹਾਂ ਵੀਡੀਓ ਸਟਾਰਟ। ਆਪਾਂ ਇੱਕ ਜੀ ਟੱਬ ਲਵਾਂਗੇ ਤੇ ਟੱਬ ਦੇ ਵਿੱਚ ਆਪਾਂ ਰੱਖਾਂਗੇ ਪਤੀਲੇ ਨੂੰ। ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਮੂਧਾ ਮਾਰ ਦਿੰਨੇ ਆ। ਤੇ ਹੁਣ ਆਪਾਂ ਜਿਹੜੀਆਂ ਚੀਜ਼ਾਂ ਦਾ ਇਸਤੇਮਾਲ ਕਰਾਂਗੇ, ਉਹ ਤੁਸੀਂ ਨਾਲੋਂ ਨਾਲ ਦੇਖੀ ਚੱਲਿਓ ਜੀ। ਤੇ ਬਹੁਤ ਹੀ ਸੌਖਾ ਤਰੀਕਾ ਆ ਕਾਲੇ ਪਤੀਲੇ ਨੂੰ ਆਪਾਂ ਸਾਫ਼ ਕਰਨ ਦਾ। ਕੋਈ ਵੀ ਬਰਤਨ ਹੋਵੇ, ਆਪਾਂ ਚੰਗੀ ਤਰ੍ਹਾਂ ਨਾਲ ਸਾਫ਼ ਕਰ ਸਕਦੇ ਹਾਂ। ਮੈਂ ਜੀ ਇੱਥੇ ਲਿਆ ਇੱਕ ਗਰਮ ਪਾਣੀ, ਤੇ ਗਰਮ ਪਾਣੀ ਦੇ ਨਾਲ ਨਾ ਆਪਾਂ ਪਤੀਲੇ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਗਿੱਲਾ ਕਰ ਲੈਂਦੇ ਹਾਂ। ਤੇ ਜਿਹੜੀ ਚੀਜ਼ ਦਾ ਆਪਾਂ ਨੇ ਇਸਤੇਮਾਲ ਕਰਨਾ ਤੇ ਉਹ ਉੱਪਰ ਇਹਦੇ ਚੰਗੀ ਤਰ੍ਹਾਂ ਨਾਲ ਖੜਨੀ ਚਾਹੀਦੀ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਇਹਨੂੰ ਗਿੱਲਾ ਕਰ ਲਿਆ। ਤੇ ਵੀਡੀਓ ਨੂੰ ਸਾਡੀ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਪਤੀਲਾ ਐਨ ਚੰਗੀ ਤਰ੍ਹਾਂ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਸਿਰਫ ਆਪਣੇ 5 ਮਿੰਟ ਨਹੀਂ ਲੱਗਣੇ ਹੈਗੇ ਪਤੀਲਾ ਸਾਫ਼ ਹੋਣ ਨੂੰ, ਤੇ ਬਹੁਤ ਹੀ ਸਿੰਪਲ ਤਰੀਕਾ ਆ। ਆਪਾਂ ਨੇ ਜੀ ਪਤੀਲੇ ਨੂੰ ਕਰਤਾ ਗਿੱਲਾ, ਤੇ ਹੁਣ ਆਪਾਂ ਲਵਾਂਗੇ ਈਨੋ, ਤੇ ਇਹਦੇ ਉੱਤੇ ਨਾ ਆਪਾਂ ਚੰਗੀ ਤਰ੍ਹਾਂ ਨਾਲ ਸਾਰੇ ਹੀ ਖਿਲਾਰ ਦਾਂਗੇ ਸਾਰੇ ਪਤੀਲੇ ਤੇ। ਤੁਸੀਂ ਇੱਕ ਵੀ ਲੈ ਸਕਦੇ ਹੋ ਤੇ ਦੋ, ਜੇ ਤੁਹਾਡਾ ਪਤੀਲਾ ਇਹ ਤੋਂ ਵੀ ਜ਼ਿਆਦਾ ਕਾਲਾ ਆ ਤੇ ਤੁਸੀਂ ਦੋ ਈਨੋ ਦਾ ਇਸਤੇਮਾਲ ਕਰ ਲਿਓ। ਆਪਾਂ ਨੇ ਜੀ ਹੁਣ ਇਹਨੂੰ ਚੰਗੀ ਤਰ੍ਹਾਂ ਨਾਲ ਸਾਰੇ ਪਤੀਲੇ ਤੇ ਐਨ ਖਿਲਾਰਤਾ। ਹੁਣ ਆਪਾਂ ਲਵਾਂਗੇ ਜੀ ਇੱਕ, ਚਾਹੇ ਤੁਸੀਂ ਅਖਬਾਰ ਲੈ ਲਓ, ਚਾਹੇ ਕਾਪੀ ਦੇ ਪੇਜ ਲੈ ਲਿਓ। ਤੇ ਮੇਰੇ ਕੋਲੇ ਅਖਬਾਰ ਹੈ ਨਹੀਂ ਗੇ ਸੀਗੇ, ਤੇ ਮੈਂ ਇਸ ਕਰਕੇ ਆਪਾਂ ਕਾਪੀ ਦੇ ਪੇਜ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਨਾਲ ਕਵਰ ਕਰ ਦਿਓ ਤੁਸੀਂ। ਤੇ ਜਿਹੜੀ ਆਪਾਂ ਅਗਲੀ ਚੀਜ਼ ਦਾ ਇਸਤੇਮਾਲ ਕਰਨਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਜੀ ਕੋਲਡ ਡਰਿੰਕ ਲੈਣੀ ਆ ਤੇ ਇਹਦੇ ਉੱਤੇ ਚੰਗੀ ਤਰ੍ਹਾਂ ਨਾਲ ਆਪਾਂ ਛਿੜਕਾਅ ਕਰ ਦਾਂਗੇ।
ਆਪਾਂ ਨੇ ਜੀ ਇਹ ਚੰਗੀ ਤਰ੍ਹਾਂ ਨਾਲ ਪੇਪਰ ਨੂੰ ਸਾਰੇ ਨੂੰ ਗਿੱਲਾ ਕਰ ਦੇਣਾ, ਜਿਹੜਾ ਇਹ ਪਤੀਲੇ ਦੇ ਨਾਲ ਐਨ ਚੰਗੀ ਤਰ੍ਹਾਂ ਨਾਲ ਚਿਪਕ ਜੂਗਾ। ਤੇ ਫਿਰ ਤੁਸੀਂ 5 ਮਿੰਟ ਇਸੇ ਤਰ੍ਹਾਂ ਲਾ ਕੇ ਛੱਡ ਦੇਣਾ ਇਹਨੂੰ। ਵੀਡੀਓ ਨੂੰ ਜੀ ਜਲਦੀ ਜਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਦੇਖੋ ਜੀ, ਹੁਣ ਆਪਾਂ ਨੇ ਚੰਗੀ ਤਰ੍ਹਾਂ ਨਾਲ ਸਾਰਾ ਪੇਪਰ ਨੂੰ ਗਿੱਲਾ ਕਰਤਾ ਤੇ ਹੁਣ ਆਪਾਂ ਇਸੇ ਤਰ੍ਹਾਂ ਇਹਨੂੰ ਨਾ 5 ਮਿੰਟ ਵਾਸਤੇ ਛੱਡ ਦਿੰਨੇ ਆ। ਆਪਾਂ ਜੀ ਹੁਣ ਇਹ ਤੁਹਾਨੂੰ ਲਾਹ ਕੇ ਦਿਖਾਉਂਦੇ ਆ। ਆਪਾਂ ਜੀ ਇੱਕ ਆਲੂ ਛਿੱਲਣ ਵਾਲਾ ਲਵਾਂਗੇ, ਉਹਦੇ ਦੇ ਨਾਲ ਤੁਸੀਂ ਨਾ ਪਹਿਲਾਂ ਇਹ ਸਾਰੀ ਜਿਹੜੀ ਕਾਲਸ ਆ ਇਸ ਤਰ੍ਹਾਂ ਲਾਹ ਦਿਓ। ਦੇਖੋ ਜੀ, ਆਪਣੇ ਆਪ ਹੀ ਖੁਦ ਚੰਗੀ ਤਰ੍ਹਾਂ ਆਪਣੇ ਕਾਲਸ ਦੇ ਉੱਪਰ ਲਹਿ ਰਹੀ ਆ ਤੇ ਆਪਾਂ ਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ। ਆ ਦੇਖੋ ਜੀ, ਜਿਹੜਾ ਆਪਣਾ ਆਲੂ ਛਿੱਲਣ ਵਾਲੀ ਛੁਰੀ ਆ ਤੇ ਉਹਦੇ ਨਾਲ ਆਪਾਂ ਨੇ ਚੰਗੀ ਤਰ੍ਹਾਂ ਇੱਕ ਮੋਟੀ ਮੋਟੀ ਜਿਹੜੀ ਕਾਲਸ ਸੀ ਉਹ ਉਤਾਰਤੀ ਤੇ ਆਪਾਂ ਨੇ ਜਿਹੜਾ ਈਨੋ ਤੇ ਕੋਲਡ ਡਰਿੰਕ ਲਾਇਆ ਸੀ, ਉਹਦੇ ਨਾਲ ਆਪਣੀ ਜਿਹੜੀ ਕਾਲਸ ਸੀ ਸਾਰੀ ਹੀ ਉੱਪਰ ਨੂੰ ਫੁੱਲ ਕੇ ਇਕੱਠੀ ਹੋ ਗਈ ਤੇ ਆਪਾਂ ਨੇ ਉਹਦੇ ਨਾਲ ਖੁਰਚਤੀ। ਦੇਖੋ ਜੀ, ਹੁਣ ਚੰਗੀ ਤਰ੍ਹਾਂ ਆਪਾਂ ਨੇ ਇਹ ਸਾਰੀ ਖੁਰਚਤੀ ਤੇ ਹੁਣ ਆਪਾਂ ਲਵਾਂਗੇ ਜੀ ਸਕਰੱਬ ਤੇ ਸਕਰੱਬ ਦੇ ਨਾਲ ਹੁਣ ਆਪਾਂ ਸਾਰਾ ਜਿਹੜੀ ਇਹ ਕਾਲਸ ਆ ਲਾਹ ਦਾਂਗੇ। ਇਹਨੂੰ ਹੁਣ ਪਤੀਲੇ ਨੂੰ ਚੰਗੀ ਤਰ੍ਹਾਂ ਨਾਲ ਸਕਰੱਬ ਦੇ ਨਾਲ ਸਾਫ਼ ਕਰਾਂਗੇ। ਹੁਣ ਆਪਾਂ ਜੀ ਸਕਰੱਬ ਦੇ ਨਾਲ ਐਨ ਚੰਗੀ ਤਰ੍ਹਾਂ ਨਾਲ ਪਤੀਲੇ ਨੂੰ ਰਗੜ ਦਾਂਗੇ। ਇਹ ਆਪਾਂ ਤੁਹਾਨੂੰ ਕਾਲਸ ਲਾਹ ਕੇ ਤੇ ਆਪਾਂ ਫਿਰ ਦਿਖਾਉਂਦੇ ਹਾਂ ਤੁਹਾਨੂੰ, ਫਿਰ ਆਪਣੀ ਨਹੀਂ ਤਾਂ ਜ਼ਿਆਦਾ ਵੀਡੀਓ ਵੱਡੀ ਹੋ ਜੂਗੀ।
ਆਪਣਾ ਜੀ ਪਤੀਲਾ ਬਿਲਕੁਲ ਹੋ ਗਿਆ ਸਾਫ਼ ਤੇ ਹੁਣ ਆਪਾਂ ਜੀ ਸਿੰਪਲ ਪਾਣੀ ਦੇ ਨਾਲ ਸਾਫ਼ ਕਰਕੇ ਦਿਖਾਵਾਂਗੇ। ਦੇਖੋ ਜੀ, ਜਿਹੜੀ ਇਹਦੀ ਮੋਟੀ ਮੋਟੀ ਜਲੀ ਹੋਈ ਦੀ ਪਰਤ ਸੀਗੀ, ਉਹ ਸਾਰੀ ਉਤਰ ਗਈ ਤੇ ਆਹ ਹੁਣ ਮਾੜੀ ਮੋਟੀ ਰਹਿ ਗਈ, ਇਹ ਨਹੀਂ ਆਪਾਂ ਉਤਾਰਾਂਗੇ। ਤੇ ਆਪਾਂ ਨੇ ਜੀ ਇਹ ਚੁੱਲ੍ਹੇ ਦੇ ਉੱਤੇ ਰੱਖਣਾ ਹੁੰਦਾ ਪਤੀਲਾ। ਜਿਹੜੀ ਆਹ ਆਪਣਾ ਜਲਿਆ ਹੋਇਆ ਸੀਗਾ, ਇੱਥੋਂ ਕਾਲਾ ਸੀ ਸਾਰਾ ਪਤੀਲਾ, ਇਹ ਇੱਥੋਂ ਸਾਫ਼ ਹੋ ਗਿਆ, ਦੇਖ ਲਓ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਜੀ ਸਿੰਪਲ ਪਾਣੀ ਦੇ ਨਾਲ ਸਾਫ਼ ਕਰਕੇ ਤੁਹਾਨੂੰ ਦਿਖਾਉਂਦੇ ਆ। ਆਪਾਂ ਨੇ ਜੀ ਸਿੰਪਲ ਪਾਣੀ ਦੇ ਨਾਲ ਵੀ ਪਤੀਲੇ ਨੂੰ ਸਾਫ਼ ਕਰਤਾ। ਜਿਹੜੀ ਦੇਖੋ ਤੁਸੀਂ ਦੇਖ ਸਕਦੇ ਹੋ, ਜਿਹੜੀ ਆਪਣੀ ਕਿੰਨੀ ਕਾਲਸ ਸੀਗੀ ਪਤੀਲੇ ਨੂੰ ਲੱਗੀ ਹੋਈ। ਤੇ ਆਪਾਂ ਨੇ ਇਹਦੇ ਵਿੱਚ ਜੀ ਚੁੱਲ੍ਹੇ ਦੇ ਉੱਤੇ ਇਹ ਸਾਗ ਬਣਾਇਆ ਸੀਗਾ ਤੇ ਦੇਖੋ ਆਪਣਾ ਪਤੀਲਾ ਬਿਲਕੁਲ ਹੀ ਖਰਾਬ ਹੋ ਗਿਆ ਸੀਗਾ ਤੇ ਕਿੰਨੀ ਕਾਲਸ ਸੀ। ਜਿਹੜਾ ਹੇਠਲੇ ਪਤੀਲੇ ਦੀ ਪਰਤ ਸੀਗੀ ਉਹ ਮੋਟੀ ਹੈ ਨਾ, ਤੇ ਉਹ ਵੀ ਦੇਖੋ ਤੁਸੀਂ ਕਿੰਨੀ ਆਸਾਨ ਤਰੀਕੇ ਨਾਲ ਲਹਿ ਗਈ। ਤੇ ਆਪਾਂ ਨੇ ਕੁਛ ਜ਼ਿਆਦਾ ਨਹੀਂ ਲਾਹੀ ਹੈਗੀ ਤੇ ਆਪਾਂ ਨੇ ਚੁੱਲ੍ਹੇ ਦੇ ਉੱਤੇ ਹੀ ਪਤੀਲਾ ਇਹ ਰੱਖਣਾ ਹੁੰਦਾ ਵਾ। ਜਿਹੜੀ ਮੋਟੀ ਮੋਟੀ ਪਰਤ ਸੀਗੀ ਉਹ ਸਾਰੀ ਹੀ ਲਹਿ ਗਈ। ਤੇ ਜਿਹੜੀਆਂ ਆਪਾਂ ਨੇ ਦੋ ਚੀਜ਼ਾਂ ਦਾ ਇਸਤੇਮਾਲ ਕੀਤਾ, ਕੋਲਡ ਡਰਿੰਕ ਤੇ ਇਨੋ ਦਾ, ਤੇ ਬਹੁਤ ਵਧੀਆ ਹੀ ਰਿਜ਼ਲਟ ਮਿਲਦਾ। ਕੋਈ ਵੀ ਭਾਂਡਾ ਕਾਲਾ ਹੋਵੇ ਜਿੰਨਾ ਮਰਜ਼ੀ, ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਘਰੇ ਸਾਫ਼ ਕਰ ਸਕਦੇ ਹੋ। ਇਹ ਆਪਣੇ ਨਾਰਮਲੀ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ, ਇਨੋ ਤੇ ਕੋਲਡ ਡਰਿੰਕ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸਭ ਤੋਂ ਵੀਡੀਓ ਪਹਿਲਾਂ ਦੇਖਣ ਨੂੰ ਮਿਲੂ, ਤੁਸੀਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।